ਹੁਣ ਅਸੀਂ ਸੋਚਦੇ ਹਾਂ ਥੋੜ੍ਹੀ ਪੰਜਾਬੀ 'ਚ ਗੱਲਬਾਤ ਕੀਤੀ ਜਾਵੇ। ਮੈਨੂੰ ਪੰਜਾਬੀ ਆਉਂਦੀ ਆ, ਲਿਖਣ ਨੂੰ ਆਉਂਦੀ ਆ, ਪੜ੍ਹਨ ਨੂੰ ਆਉਂਦੀ, ਬੋਲਣ ਨੂੰ ਵੀ ਆਉਂਦੀ ਆ। ਅਤੇ ਮੈਂ ਸੋਚਦਾ ਪਈ ਜੇ ਆਪਾਂ ਇੰਨੀ ਕੋਸ਼ਿਸ਼ ਕੀਤੀ ਹੈ ਭਾਸ਼ਾ ਸਿੱਖਣ ਵਾਸਤੇ, ਤਾਂ ਕਾਹਨੂੰ ਆਪਾਂ ਇਹ ਭਾਸ਼ਾ ਨੂੰ ਸਿੱਟ ਦਈਏ? ਕਾਹਨੂੰ? ਜੇਕਰ ਮੈਨੂੰ ਕੋਈ ਕੰਮ ਮਿਲ ਗਿਆ ਜਿੱਥੇ ਮੈਨੂੰ ਪੰਜਾਬੀ ਬੋਲਣ ਦੀ ਲੋੜ ਪਏਗੀ, ਤਾਂ ਮੈਂ ਬੋਲ ਸਕਦਾ। ਜੇਕਰ ਮੈਨੂੰ ਕਿੱਥੇ ਪੜ੍ਹਾਉਣ ਦਾ ਕੰਮ ਮਿਲ ਗਿਆ, ਬੱਚਿਆਂ ਨੂੰ ਪੜ੍ਹਾਉਣ ਦਾ, ਇੰਗਲਿਸ਼ ਪੜ੍ਹਾਉਣ ਦਾ, ਅਤੇ ਕੁਛ ਜੇ ਏਅਰਪੋਰਟ ਦੇ ਫੰਕਸ਼ਨਸ ਹੁੰਦੇ ਆ, ਉਹਨਾਂ ਦੇ ਬਾਰੇ ਜਾਣਕਾਰੀ ਦੇਣ ਦਾ ਜੇਕਰ ਮੈਨੂੰ ਕੋਈ ਕੰਮ ਮਿਲ ਗਿਆ, ਤਾਂ ਮੈਂ ਪੰਜਾਬੀ ਵਿੱਚ ਵੀ ਬੋਲ ਸਕਦਾ ਪੰਜਾਬੀਆਂ ਦੇ ਨਾਲ, ਪੰਜਾਬੀ ਬੱਚਿਆਂ ਦੇ ਨਾਲ। It's an added advantage for me, and I don't want to leave it. It's the reason why I continue to speak in Punjabi. Yeah. So, ਹਾਂ, ਪੰਜਾਬੀ 'ਚ ਗੱਲ ਕਰਦੇ ਹਾਂ ਆਪਾਂ। ਪੰਜਾਬੀ ਨੂੰ ਲਿਖਣ ਪੜ੍ਹਨ ਨੂੰ ਆਉਂਦੀ ਆ, ਬੋਲਣ ਨੂੰ ਆਉਂਦੀ ਆ। ਪੰਜਾਬੀ ਬੜੀ ਸੋਹਣੀ ਭਾਸ਼ਾ ਆ ਅਤੇ ਪੰਜਾਬੀ ਮੇਰੇ ਜਾਚੇ ਪੰਜਾਬ ਵਿੱਚ ਤਾਂ ਬੋਲੀ ਜਾਂਦੀ ਆ, ਪੰਜਾਬ ਦੀ ਬੋਲੀ ਆ, ਮਾਤਰ ਭਾਸ਼ਾ ਆ ਪੰਜਾਬੀ। ਅਤੇ ਮੇਰੇ ਜਾਚੇ ਕਸ਼ਮੀਰ 'ਚ ਅਤੇ ਰਾਜਸਥਾਨ 'ਚ, ਜਿਹੜੇ ਵੀ ਇਲਾਕੇ ਆ ਜਿਨ੍ਹਾਂ ਨਾਲੇ ਦੁਆਲੇ, ਪੰਜਾਬ ਦੇ ਆਲੇ ਦੁਆਲੇ ਜਿਹੜੇ ਇਲਾਕੇ ਆ, ਇੱਥੋਂ ਤਾਈਂ ਲਾਹੌਰ ਵਿੱਚ ਵੀ, ਪਾਕਿਸਤਾਨ ਦਾ ਜਿਹੜਾ ਲਾਹੌਰ ਸੂਬਾ ਆ, ਜਿਹਨੂੰ ਲਾਹੌਰ ਸੂਬਾ ਆਖਦੇ ਸੀ, ਜਿਹਦਾ ਅੱਧਾ ਹਿੱਸਾ ਪਾਕਿਸਤਾਨ 'ਚ ਆ ਅਤੇ ਦੂਜਾ ਅੱਧ ਹਿੰਦੁਸਤਾਨ 'ਚ ਆ। ਵੰਡ ਪਿੱਛੋਂ ਜਿਹੜੀ ਬਟਵਾਰਾ ਹੋ ਗਿਆ ਦੇਸ਼ ਦਾ, ਜਿਹੜੇ ਚਾਰ ਰਾਜ ਆ, ਕਸ਼ਮੀਰ, ਪੰਜਾਬ, ਰਾਜਸਥਾਨ ਅਤੇ ਗੁਜਰਾਤ, ਇਹ ਚਾਰ ਜਿਹੜੇ ਮੁਲਕ ਆ, ਉਹਨਾਂ ਦਾ ਬਟਵਾਰਾ ਹੋ ਗਿਆ। ਅਤੇ ਸਭ ਤੋਂ ਵੱਧ ਜੇਕਰ ਕਿਸੇ ਰਾਜ ਉੱਤੇ ਅਸਰ ਪੈ ਗਿਆ, ਦੁੱਖ ਦਾ ਕਾਰਾ, ਜਿਹੜਾ ਕਾਰਾ ਵਾਪਰ ਗਿਆ ਵੰਡ ਨਾਲ, ਵੰਡ ਪਿੱਛੋਂ, ਤੁਰੰਤ ਵੰਡ ਪਿੱਛੋਂ ਸਭ ਤੋਂ ਵਧੀਆ ਦੁੱਖ ਹੋ ਗਿਆ ਪੰਜਾਬ ਨੂੰ ਅਤੇ ਕਸ਼ਮੀਰ ਨੂੰ। ਰਾਜਸਥਾਨ ਅਤੇ ਗੁਜਰਾਤ ਕੁਝ ਹੱਦ ਤਾਈਂ ਸੁਰੱਖਿਅਤ ਸੀ, ਪਰ ਪੰਜਾਬ ਅਤੇ ਕਸ਼ਮੀਰ ਨੂੰ ਸਭ ਤੋਂ ਵਧੀਆ ਦੁੱਖ ਹੋ ਗਿਆ। ਅਤੇ ਅਸੀਂ ਇੱਕ ਨਾਵਲ ਪੜ੍ਹੀ ਸੀ, ਹਾਂ, ਕਿਹਦੀ? ਨਨ ਅਦਰ ਦੈਨ ਗਿਆਨਪੀਠ ਵਿਜੇਤਾ ਅੰਮ੍ਰਿਤਾ ਪ੍ਰੀਤਮ ਜੀ। ਅਤੇ ਅਸੀਂ ਜਦੋਂ ਪਿੰਜਰ ਨਾਵਲ ਪੜ੍ਹੀ, ਪਿੰਜਰ ਇੰਨੀ ਸੋਹਣੀ ਨਾਵਲ ਆ, ਪੰਜਾਬੀ 'ਚ ਪੜ੍ਹੀ ਆਪਾਂ, ਪਹਿਲੀ ਦਫਾ ਪੜ੍ਹੀ ਤਾਂ ਪੰਜਾਬੀ 'ਚ ਪੜ੍ਹੀ, ਇੰਨੀ ਸੋਹਣੀ ਨਾਵਲ ਆ, ਮੇਰੇ ਅੱਖਾਂ 'ਚੋਂ ਹੰਝੂ ਵਗ ਗਏ। ਉਹ ਰਸ਼ੀਦ, ਉਹ ਪੂਰੋ, ਰਸ਼ੀਦ ਦਾ ਟੱਬਰ, ਪੂਰੋ ਦਾ ਟੱਬਰ, ਉਹ ਸ਼ੀਆ, ਉਹ, ਹਾਂ, ਹਿੰਦੂ ਅਤੇ ਮੁਸਲਿਮ, ਉਹ ਅੱਡ ਅੱਡ, ਇਹ ਬਹੁਤ ਬਹੁਤ ਸੁੰਦਰ ਸਟੋਰੀ ਆ, ਸੁੰਦਰ ਘਟਨਾ ਹੈ ਤੇ ਇਹਦਾ ਵਰਣਨ ਬਹੁਤ ਬਹੁਤ ਸੋਹਣਾ ਹੈ। ਅੰਮ੍ਰਿਤਾ ਪ੍ਰੀਤਮ ਦੇ ਹੱਥ ਵਿੱਚੋਂ ਇੱਕ ਵੱਡੀ ਗੱਲ ਧਰਤੀ ਉੱਤੇ ਆ ਗਈ। ਅਸੀਂ ਲਗਭਗ 10-12 ਨੋਵਲਸ ਪੜ੍ਹ ਲਈਆਂ ਅੰਮ੍ਰਿਤਾ ਪ੍ਰੀਤਮ ਦੀਆਂ, ਤੇ ਸਭ ਤੋਂ ਵਧੀਆ ਜੇ ਮੈਨੂੰ ਕੋਈ ਚੰਗੀ ਲੱਗੀ ਤਾਂ ਹੈ ਪਿੰਜਰ। ਪਿੰਜਰ ਮੈਨੂੰ ਬਹੁਤ ਚੰਗੀ ਲੱਗੀ ਤੇ ਹੁਣ ਵੀ ਮੈਂ ਪੜ੍ਹ ਸਕਦਾ। ਪੰਜਾਬੀ ਭਾਸ਼ਾ ਬਹੁਤ ਖੂਬਸੂਰਤ ਆ, ਮੈਨੂੰ ਪੜ੍ਹਨ ਵਿੱਚ ਬਹੁਤ ਸੋਹਣੀ ਲੱਗਦੀ ਆ, ਮੈਨੂੰ ਆਉਂਦੀ ਆ। ਹੁਣ ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ ਪੰਜਾਬੀ 'ਚ, ਮੈਨੂੰ ਕੋਈ ਔਖ ਨਹੀਂ ਜਾਪਦਾ। ਇਹ ਪੰਜਾਬੀ, ਇਨਫੈਕਟ ਮੇਰੀ ਜਿਹੜੀ ਮਾਤਰ ਭਾਸ਼ਾ ਆ, ਮਾਤਰ ਭਾਸ਼ਾ ਉਹ ਮਰਾਠੀ ਆ। ਤੇ ਮਰਾਠੀ ਬੋਲਦਿਆਂ ਨੂੰ ਮੈਨੂੰ ਥੋੜ੍ਹੀ ਜਿਹੀ ਤਕਲੀਫ ਹੁੰਦੀ ਆ, ਕਾਰਨ ਮੇਰੀ ਜੀਭ ਜਿਹੜੀ ਭਾਰੀ ਆ ਤੇ ਮਰਾਠੀ ਵਿੱਚ ਜਿਹੜੇ ਕੁਝ ਅਲਫਾਜ਼ ਆ, ਕੁਝ ਵਰਡਸ ਆ, ਉਹ ਭਾਰੀ ਆ ਬੋਲਣ ਵਿੱਚ। ਜਦ ਕਿ ਮੈਂ ਮਹਾਰਾਸ਼ਟਰੀਅਨ ਆ, ਮਰਾਠੀ ਆ, ਤਾਂ ਵੀ ਮੈਨੂੰ ਮਰਾਠੀ 'ਚ ਗੱਲ ਕਰਦਿਆਂ ਤਕਲੀਫ ਹੁੰਦੀ ਆ, ਪਰ ਪੰਜਾਬੀ 'ਚ ਗੱਲ ਕਰਦਿਆਂ ਮੈਨੂੰ ਕੋਈ ਤਕਲੀਫ ਨਹੀਂ ਹੁੰਦੀ। ਵੇਖੇ ਨੀ ਸੰਗਤ, ਮੈਂ ਕਿਵੇਂ ਬੋਲਦਾ ਪਿਆ, ਮਿੱਤਰੋ, ਮੈਂ ਕਿਵੇਂ ਬੋਲਦਾ ਪਿਆ। ਮੈਨੂੰ ਕੋਈ ਤਕਲੀਫ ਨਹੀਂ ਹੁੰਦੀ ਆ ਪੰਜਾਬੀ 'ਚ ਗੱਲਬਾਤ ਕਰਦਿਆਂ ਨੂੰ। Smoothly, I can speak Punjabi very smoothly. When it comes to speaking in Marathi, I encounter with obstacles every now and then. So I will continue to speak in Punjabi on this channel, Bakuri Ka Baba, Bakuri Da Dhaba, Bakuri Da Baba, not Bakuri Da Dhaba, Bakuri Da Baba. As you know, I have made several changes on this channel. Each and every time I've been, I mean, whenever I feel like changing the names, I change the names because I believe in novelty. I don't believe in boredom. I don't want myself as a basket of boredom or a sack of boredom. I would definitely want to be as a free flow of inspiration, a spontaneous flow of full of novelties, full of sensationalism, sensations, you know. So I want to be marked as a source of sensations rather than a dull basket of boredom. No, I don't want to be known as a dull basket of boredom. Absolutely not. I would definitely want to be recognized as a source of inspiration, a source of motivation, and of course a source of novelties. Yes, thank you, friends. Yes, what I said right now, let me tell in Punjabi. ਮੈਂ ਨਹੀਂ ਚਾਹੁੰਦਾ ਕਿ ਮੇਰੀ ਪਛਾਣ ਕੁਛ ਇਹੋ ਜਿਹੀ ਹੋਵੇ ਕਿ ਇਹ ਬੰਦਾ ਬਹੁਤ ਬੋਰ ਕਰਦਾ ਹੈ, ਇੱਕੋ ਹੀ ਗੱਲ ਵਾਰੋ ਵਾਰੀ ਆਖਦਾ ਹੈ, ਉਹਦਾ ਇੱਕੋ ਹੀ ਨਾਂ ਆ, ਉਹਦੇ 'ਚ ਕੋਈ ਸੈਂਸੇਸ਼ਨ ਨਹੀਂ, ਉਹਦੇ 'ਚ ਕੋਈ ਨਵੀਂ ਨਵੇਲੀ ਚੀਜ਼ ਨਹੀਂ, ਇੱਕੋ ਜਿਹਾ ਜਾਪਦਾ ਹੈ, ਇੱਕੋ ਜਿਹੇ ਕੱਪੜੇ ਪਹਿਨਦਾ ਹੈ, ਇੱਕੋ ਜਿਹੀ ਗੱਲਬਾਤ ਕਰਦਾ ਹੈ, ਉਹਦੇ ਵਿੱਚ ਕੋਈ ਨਵੀਂ ਨਵੇਲੀ ਚੀਜ਼ ਨਹੀਂ। ਪਰ ਮੇਰੀ ਪਛਾਣ ਕੁਛ ਇਹੋ ਜਿਹੀ ਹੋਵੇ।